ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪਿਓਰ ਦੇਸੀ ਰੈਸਪੀ ਚੈਨਲ 'ਚ। ਅੱਜ ਆਪਾਂ ਬਣਾਵਾਂਗੇ ਸਪਰਿੰਗਲ pasta, ਜਿਸ ਵਿੱਚ ਆਪਾਂ ਲਏ ਨੇ ਸ਼ਿਮਲਾ ਮਿਰਚਾਂ ਦੋ, ਇੱਕ ਪਿਆਜ਼ ਤੇ ਨਾਲ ਲਏ ਨੇ ਆਪਾਂ ਟਮਾਟਰ ਤੇ ਨਾਲ ਲਏ ਆਪਾਂ ਤਿੰਨ ਮਿਰਚਾਂ ਤੇ ਆਹ ਨੇ ਆਪਣੇ ਸਪਰਿੰਗਲ pasta. ਤੇ ਹੁਣ ਆਪਾਂ ਜਿਹੜੀ ਆ ਸ਼ਿਮਲਾ ਮਿਰਚਾਂ ਸਮਾਨ ਸਮਗਰੀ ਆ, ਇਹਨਾਂ ਨੂੰ ਆਪਾਂ ਧੋ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਕੱਟਣਾ ਵਾ। ਤੇ ਇੱਧਰ ਆਪਾਂ ਰੱਖ ਲਈ ਆ ਕੜਾਈ ਤੇ ਇਹਦੇ ਵਿੱਚ ਪਾਤਾ ਪਾਣੀ ਗਰਮ ਹੋਣ ਵਾਸਤੇ, ਤੇ ਜਦੋਂ ਇਹ ਗਰਮ ਹੋ ਜਾਊਗਾ ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਵਾਂਗੇ pasta. ਤੇ ਓਨਾ ਚਿਰ ਆਪਾਂ ਕੱਟ ਲੈਨੇ ਆ ਸਮਗਰੀ ਤੜਕੇ ਦੀ। ਦੇਖੋ ਜੀ, ਪਾਣੀ ਆਪਣਾ ਗਰਮ ਹੋ ਗਿਆ ਸੀ ਤੇ ਆਪਾਂ ਇਹਦੇ 'ਚ ਪਾਤਾ pasta ਤੇ ਇਹਦੇ ਵਿੱਚ ਆਪਾਂ ਪਾਇਆ ਵਾ ਇੱਕ ਚਮਚ ਸਿਰਕੇ ਦਾ। ਤੇ ਹੁਣ ਇਹ ਉਬਲ ਜਾਊਗਾ ਤੇ ਫਿਰ ਆਪਾਂ ਲਾਉਂਦੇ ਆ ਤੜਕਾ। ਤੇ ਇਹਦੇ ਵਿੱਚ ਆਪਾਂ ਲਈ ਆ ਥੋੜ੍ਹੀ ਜਿਹੀ ਮਲਾਈ ਤੇ ਇਹ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਦੇਖੋ ਜੀ, ਤੇਲ ਆਪਣਾ ਹੋ ਗਿਆ ਗਰਮ, ਆਪਾਂ ਪਾਇਆ ਰਿਫਾਈਨਡ ਆਇਲ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਨਾਲ ਹੀ ਐਡ ਕਰ ਦੇਵਾਂਗੇ ਸ਼ਿਮਲਾ ਮਿਰਚ। ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਹੁਣ ਆਪਾਂ ਪਾਵਾਂਗੇ ਟਮਾਟਰ ਤੇ ਨਾਲ ਹੀ ਜਿਹੜੀਆਂ ਆਪਣੀਆਂ ਹਰੀਆਂ ਮਿਰਚਾਂ ਵਾ, ਉਹਨਾਂ ਨੂੰ ਵੀ ਪਾ ਦੇਵਾਂਗੇ। ਤੇ ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਨਮਕ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ। ਤੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਗਰਮ ਮਸਾਲਾ। ਗਰਮ ਮਸਾਲੇ ਦਾ ਵੀ ਆਪਾਂ ਅੱਧਾ ਚਮਚ ਪਾਵਾਂਗੇ। ਤੇ ਨਾਲ ਆਪਾਂ ਪਾਵਾਂਗੇ ਦੇਗੀ ਮਿਰਚ। ਤੇ ਨਾਲ ਆਪਾਂ ਥੋੜ੍ਹੀ ਜਿਹੀ ਜਿਹੜੀ ਮਲਾਈ ਆ, ਉਹਨੂੰ ਐਡ ਕਰ ਲਵਾਂਗੇ। ਇਸ ਦੇ ਵਿੱਚ ਆਪਾਂ ਵਾਈਟ ਸੌਸ ਵੀ ਪਾ ਸਕਦੇ ਹਾਂ ਤੇ ਆਪਾਂ ਮਲਾਈ ਵੀ ਪਾ ਸਕਦੇ ਹਾਂ। ਤੁਸੀਂ ਆਪਣੇ ਹਿਸਾਬ ਨਾਲ ਪਾਉਣਾ, ਮੈਂ ਆਪਣੇ ਹਿਸਾਬ ਨਾਲ ਪਾ ਰਹੀ ਹਾਂ। ਤੇ ਨਾਲ ਆਪਾਂ ਹੁਣ ਪਾਵਾਂਗੇ ਸੌਸ। ਇਹਦੇ ਵਿੱਚ ਪਾਵਾਂਗੇ ਆਪਾਂ ਸੋਇਆ ਸੌਸ।
ਤੇ ਨਾਲ ਹੀ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ ਕਿਸਾਨ ਸੌਸ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ pasta. ਆਪਾਂ pasta ਪਾ ਦੇਵਾਂਗੇ ਹੁਣ। ਤੇ ਹੁਣ ਆਪਾਂ ਇਹਨੂੰ ਕਰ ਦੇਵਾਂਗੇ ਮਿਕਸ। ਦੇਖੋ ਜੀ, ਆਪਣਾ ਕਿੰਨਾ ਸ਼ਾਨਦਾਰ pasta ਬਣ ਗਿਆ ਵਾ। ਤੇ ਹੁਣ ਆਪਾਂ ਕਰਾਂਗੇ ਸਰਵ। ਦੇਖੋ ਜੀ, ਆਪਣਾ pasta ਬਣ ਕੇ ਰੈਡੀ ਹੋ ਗਿਆ ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।